ਦੋਸਤੋ, ਮੈਂ ਤੁਹਾਡੇ ਲਈ ਉਹੀ ਸਟਾਕਸ ਚੁਣ ਕੇ ਲਿਆਉਣਾ ਹਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਵਧੀਆ ਰਿਟਰਨ ਦੇ ਸਕਦੇ ਹਨ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ Zomato ਦੇ ਚਾਰਟ ਦੇ ਉੱਤੇ ਚਰਚਾ ਕਰਾਂਗੇ ਅਤੇ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਇੱਥੇ ਕੀ ਕੁਝ ਹੋ ਸਕਦਾ ਹੈ। ਆਪਾਂ Zomato ਨੂੰ ਵੀਕਲੀ ਚਾਰਟ ਦੇ ਉੱਤੇ ਦੇਖ ਰਹੇ ਹਾਂ। Zomato ਦੇ ਵਿੱਚ ਲਗਾਤਾਰ ਇੱਕ ਅਪ ਟ੍ਰੈਂਡ ਬਣਿਆ ਹੋਇਆ ਸੀ। ਅਪ ਟ੍ਰੈਂਡ ਨੂੰ ਫੋਲੋ ਕਰਦੇ ਹੋਏ Zomato ਨੇ ਦੋ ਸੌ ਸੱਤਰ ਦੇ ਆਸ-ਪਾਸ ਇੱਕ ਵਧੀਆ ਸਪੋਰਟ ਬਣਾ ਲਈ ਸੀ, ਪਰ ਇਸ ਤੋਂ ਬਾਅਦ Zomato ਨਾਲ ਰਿਲੇਟਡ ਕੁਝ ਖਬਰਾਂ ਦੇਖਣ ਨੂੰ ਮਿਲੀਆਂ। ਕੁਝ ਬ੍ਰੋਕਰੇਜ ਫਰਮਾਂ ਨੇ Zomato ਨੂੰ ਵਾਧੇ ਕੰਪੀਟੀਸ਼ਨ ਦੇ ਕਾਰਨ ਡਾਊਨਗ੍ਰੇਡ ਕੀਤਾ ਅਤੇ ਇਸ ਖਬਰ ਦੇ ਚੱਲਦੇ ਇਹਦੇ ਵਿੱਚ ਆਪਾਂ ਨੂੰ ਗਿਰਾਵਟ ਦੇਖਣ ਨੂੰ ਮਿਲੀ। ਹੋਰ ਕਲੈਰਿਟੀ ਦੇ ਲਈ ਆਪਾਂ ਇਸ ਨੂੰ ਡੇਲੀ ਚਾਰਟ ਤੇ ਕਨਵਰਟ ਕਰ ਲੈਂਦੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਡੇਲੀ ਚਾਰਟ ਤੇ ਵੀ ਦੋ ਸੌ ਚਾਲੀ ਦੇ ਆਸ-ਪਾਸ ਇੱਕ ਵਧੀਆ ਸਪੋਰਟ ਬਣੀ ਹੋਈ ਸੀ, ਜਿੱਥੋਂ Zomato ਦੇ ਉੱਪਰ ਜਾਣ ਦੀ ਪੂਰੀ ਸੰਭਾਵਨਾ ਸੀ। ਪਰ ਜਿਵੇਂ ਤੁਹਾਨੂੰ ਪਤਾ ਹੈ ਕਿ ਕੰਪਨੀਆਂ ਦੇ ਕੁਆਟਰਲੀ ਰਿਜ਼ਲਟ ਆ ਰਹੇ ਨੇ ਅਤੇ ਕੁਝ ਦਿਨ ਪਹਿਲਾਂ Zomato ਨੇ ਬਹੁਤ ਹੀ ਖਰਾਬ ਰਿਜ਼ਲਟ ਪੇਸ਼ ਕੀਤੇ ਨੇ, ਜਿਸ ਕਾਰਨ ਇਹਦੇ ਵਿੱਚ ਹੋਰ ਗਿਰਾਵਟ ਦੇਖਣ ਨੂੰ ਮਿਲੀ। ਤੁਸੀਂ ਦੇਖ ਸਕਦੇ ਹੋ ਕਿ Zomato ਆਪਣੇ ਹਾਈ ਤੋਂ ਤੇਤੀ ਪਰਸੈਂਟ ਨੀਚੇ ਟ੍ਰੇਡ ਕਰ ਰਿਹਾ ਹੈ। ਮੈਂ ਖੁਦ Zomato ਨੂੰ ਦੋ ਸੌ ਚਾਲੀ ਰੁਪਏ ਤੇ ਬਾਈ ਕੀਤਾ ਹੋਇਆ ਹੈ। ਹੁਣ ਆਪਾਂ ਇੱਥੇ ਇਹ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਕਿ ਨਵੀਂ ਖਰੀਦਦਾਰੀ ਦੇ ਲਈ ਆਪਾਂ ਨੂੰ ਕਿਹੜੀ ਸਪੋਰਟ ਨੂੰ ਫੋਲੋ ਕਰਨਾ ਚਾਹੀਦਾ ਹੈ ਅਤੇ ਸਭ ਤੋਂ ਪਹਿਲਾਂ ਆਪਾਂ ਵੀਕਲੀ ਚਾਰਟ ਤੇ ਇਸ ਨੂੰ ਦੇਖਦੇ ਹਾਂ। ਵੀਕਲੀ ਚਾਰਟ ਤੇ ਦੋ ਸੌ ਪੰਜ ਰੁਪਏ ਦੇ ਆਸ-ਪਾਸ ਇੱਕ ਵਧੀਆ ਸਪੋਰਟ ਨਜ਼ਰ ਆ ਰਹੀ ਹੈ, ਜਿੱਥੋਂ ਆਪਾਂ ਨੂੰ ਇੱਕ ਰਿਵਰਸਲ ਦੇਖਣ ਨੂੰ ਮਿਲਿਆ ਹੈ, ਯਾਨੀ ਕਿ ਦੋ ਸੌ ਪੰਜ ਰੁਪਏ ਦੇ ਰੇਟ ਤੋਂ ਇਹ ਸਟਾਕ ਉੱਪਰ ਵੱਲ ਨੂੰ ਗਿਆ ਹੈ ਅਤੇ ਹੁਣ ਇਹ ਦੋ ਸੌ ਵੀਹ ਦੇ ਆਸ-ਪਾਸ ਟ੍ਰੇਡ ਕਰ ਰਿਹਾ ਹੈ। ਹੁਣ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਕਿ ਦੋ ਸੌ ਪੰਜ ਰੁਪਏ ਦੀ ਸਪੋਰਟ ਕਿਉਂ ਜ਼ਿਆਦਾ ਇੰਪੋਰਟੈਂਟ ਹੈ। ਜੇਕਰ ਥੋੜਾ ਜਿਹਾ ਪਿੱਛੇ ਵੱਲ ਨੂੰ ਦੇਖਿਆ ਜਾਵੇ ਤਾਂ ਇਸੇ ਰੇਟ ਤੋਂ Zomato ਨੇ ਬ੍ਰੇਕਆਊਟ ਕੀਤਾ ਸੀ ਅਤੇ ਇੱਥੋਂ ਆਪਾਂ ਨੂੰ ਬਹੁਤ ਹੀ ਜ਼ਿਆਦਾ ਤੇਜ਼ੀ ਦੇਖਣ ਨੂੰ ਮਿਲੀ ਸੀ। ਤੁਸੀਂ ਇਸ ਗੱਲ ਨੂੰ ਨੋਟ ਕਰਨਾ ਹੈ ਕਿ ਜਦੋਂ ਵੀ ਸਟਾਕ ਬ੍ਰੇਕਆਊਟ ਕਰਦਾ ਹੈ ਤਾਂ ਉਸ ਤੋਂ ਬਾਅਦ ਬ੍ਰੇਕਆਊਟ ਵਾਲਾ ਪ੍ਰਾਈਸ ਉਸ ਦੀ ਸਪੋਰਟ ਬਣ ਜਾਂਦਾ ਹੈ, ਯਾਨੀ ਕਿ ਜਿੱਥੋਂ ਬ੍ਰੇਕਆਊਟ ਹੋਇਆ ਹੁੰਦਾ ਹੈ ਉਸ ਨੂੰ ਆਪਾਂ ਸਪੋਰਟ ਮੰਨਦੇ ਹਾਂ। ਜੇਕਰ ਆਪਾਂ ਇਸ ਨੂੰ ਡੇਲੀ ਚਾਰਟ ਤੇ ਵੀ ਦੇਖਦੇ ਹਾਂ ਤਾਂ ਆਪਾਂ ਨੂੰ ਹੋਰ ਜ਼ਿਆਦਾ ਕਲੀਅਰ ਨਜ਼ਰ ਆਏਗਾ। ਚਾਰਟ ਦੇ ਨਜ਼ਰੀਏ ਤੋਂ ਦੇਖਿਆ ਜਾਵੇ ਤਾਂ ਇਹ ਖਰੀਦਦਾਰੀ ਲਈ ਇੱਕ ਸਹੀ ਸਮਾਂ ਮੰਨਿਆ ਜਾ ਸਕਦਾ ਹੈ। ਦੋ ਸੌ ਪੰਜ ਰੁਪਏ ਦਾ ਸਟਾਪ ਲਾਸ ਲਗਾ ਕੇ ਇੱਥੇ ਖਰੀਦਦਾਰੀ ਕੀਤੀ ਜਾ ਸਕਦੀ ਹੈ। ਜੇਕਰ ਇੱਥੋਂ ਤੇਜ਼ੀ ਦੇਖਣ ਨੂੰ ਮਿਲਦੀ ਹੈ ਤਾਂ ਆਪਾਂ ਦੋ ਸੌ ਸੱਠ ਰੁਪਏ ਦੇ ਰੇਟ ਨੂੰ ਧਿਆਨ ਵਿੱਚ ਰੱਖਣਾ ਹੈ, ਉਹ ਆਪਣਾ ਪਹਿਲਾ ਰੈਜ਼ਿਸਟੈਂਸ ਹੋਏਗਾ। ਜੇਕਰ ਥੋੜਾ ਜਿਹਾ ਬੇਸਿਕ ਫੰਡਾਮੈਂਟਲ ਵੀ ਦੇਖਿਆ ਜਾਵੇ ਤਾਂ Zomato ਇੱਕ ਲਾਰਜ ਕੈਪ ਕੰਪਨੀ ਹੈ। ਦੂਜੇ ਨੰਬਰ ਤੇ Zomato ਤੇ ਕਰਜ਼ਾ ਬਿਲਕੁਲ ਵੀ ਨਹੀਂ ਹੈ। ਜੇਕਰ ਕੰਪਨੀ ਤੇ ਕਰਜ਼ ਘੱਟ ਹੋਏਗਾ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਉਸ ਵਿੱਚ ਉਨੀ ਹੀ ਜ਼ਿਆਦਾ ਗਰੋਥ ਦੇਖਣ ਨੂੰ ਮਿਲੇਗੀ। ਤੁਸੀਂ ਆਪਣੀ ਸਕਰੀਨ ਤੇ Zomato ਦੇ ਕੁਆਟਰਲੀ ਰਿਜ਼ਲਟ ਵੀ ਦੇਖ ਸਕਦੇ ਹੋ। ਦਸੰਬਰ ਦੋ ਹਜ਼ਾਰ ਇੱਕੀ ਤੋਂ ਲੈ ਕੇ ਦੋ ਹਜ਼ਾਰ ਤੇਈ ਤੱਕ ਕੰਪਨੀ ਘਾਟੇ ਵਿੱਚ ਚੱਲ ਰਹੀ ਸੀ। Zomato ਨੇ ਦੋ ਹਜ਼ਾਰ ਤੇਈ ਤੋਂ ਬਾਅਦ ਆਪਣੇ ਬਿਜ਼ਨਸ ਨੂੰ ਘਾਟੇ ਤੋਂ ਮੁਨਾਫੇ ਵੱਲ ਲਿਆਂਦਾ ਹੈ। ਸੋ ਓਵਰਆਲ ਆਪਾਂ ਇਹ ਕਹਿ ਸਕਦੇ ਹਾਂ ਕਿ Zomato ਇੱਕ ਬਹੁਤ ਹੀ ਵਧੀਆ ਕੰਪਨੀ ਹੈ। ਜਿਵੇਂ ਕਿ ਮਾਰਕੀਟ ਦੇ ਵਿੱਚ ਓਵਰਆਲ ਗਿਰਾਵਟ ਹੈ ਤਾਂ ਸਾਰੇ ਹੀ ਸਟਾਕਸ ਦੇ ਉੱਤੇ ਪ੍ਰੈਸ਼ਰ ਦੇਖਣ ਨੂੰ ਮਿਲ ਰਿਹਾ ਹੈ। ਜਦੋਂ ਮਾਰਕੀਟ ਦਾ ਟ੍ਰੈਂਡ ਉੱਪਰ ਵੱਲ ਨੂੰ ਵਧੇਗਾ ਤਾਂ ਇਹ ਸਾਰੇ ਹੀ ਸਟਾਕ ਨਵੇਂ ਹਾਈ ਬਣਾਉਂਦੇ ਹੋਏ ਨਜ਼ਰ ਆਉਣਗੇ। ਸੋ ਅੱਜ ਦਾ ਇਹ ਵੀਡੀਓ ਇੱਥੇ ਹੀ ਖਤਮ ਕਰਦੇ ਹਾਂ। ਉਮੀਦ ਹੈ ਕਿ ਤੁਹਾਨੂੰ ਇਸ ਵੀਡੀਓ ਤੋਂ ਕੁਝ ਨਾ ਕੁਝ ਸਿੱਖਣ ਨੂੰ ਜ਼ਰੂਰ ਮਿਲਿਆ ਹੋਵੇਗਾ।